ਮੈਂ ਪੰਜਾਬੀ, ਮੇਰੀ ਮਾਂ ਪੰਜਾਬੀ, ਪੰਜਾਬੀ ਮੇਰੇ ਹਮਜੋਲੀ ਨੇ। ਮੇਰੇ ਸੱਜਣੋ, ਇਸ ਨੂੰ ਦਿਲੋਂ ਵਿਸਾਰਿਓ ਨਾ, ਪੰਜਾਬੀ ਸਾਡੀ ਮਾਂ ਬੋਲੀ ਹੈ। ਨਮਸਕਾਰ ਜੀ, ਮੈਂ ਅਮਿਤ ਪੰਡੋਰੀ ਇੱਕ ਵਾਰ ਫਿਰ ਤੋਂ ਆਪ ਸਭ ਦਾ ਹਾਰਦਿਕ ਅਭਿਨੰਦਨ ਕਰਦਾ ਹਾਂ। ਗੱਲ ਕਰਨ ਜਾ ਰਿਹਾ ਅੱਜ ਮੈਂ ਪੰਜਾਬੀ ਮਾਂ ਬੋਲੀ ਦੀ। ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਹੋ ਜੀ, ਪੰਜਾਬੀ ਮਾਂ ਬੋਲੀ ਦੀ ਝਲਕ ਦਿਖ ਰਹੀ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਬਰਿਆੜ ਚੌਂਕ ਗੁਰਦਾਸਪੁਰ ਵਿਖੇ, ਜਿੱਥੇ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਵੱਡੀ ਪਹਿਲ ਕਦਮੀ ਕੀਤੀ ਗਈ ਆ ਮਾਂ ਬੋਲੀ ਨੂੰ ਪ੍ਰਮੋਟ ਕਰਨ ਦੇ ਲਈ। ਬਰਿਆੜ ਚੌਂਕ ਨੂੰ ਪਹਿਲੇ ਖੂਨੀ ਚੌਂਕ ਵੀ ਕਿਹਾ ਜਾਂਦਾ ਸੀਗਾ ਕਿ ਕਾਫੀ ਇੱਥੇ ਹਾਦਸੇ ਹੁੰਦੇ ਸੀਗੇ, ਪਰ ਚਲੋ ਹੁਣ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਇਸ ਨੂੰ ਇੱਕ ਨਾਮ ਦੇ ਦਿੱਤਾ ਹੈ ਪੰਜਾਬੀ ਮਾਂ ਬੋਲੀ ਚੌਂਕ, ਜਿਸ ਨੂੰ ਦੇਖ ਕੇ ਰਾਹਗੀਰਾਂ ਨੂੰ, ਆਉਂਦੇ ਜਾਂਦੇ ਬੱਚਿਆਂ ਨੂੰ ਆਪਣੀ ਪੰਜਾਬੀ ਮਾਂ ਬੋਲੀ ਬਾਰੇ ਜਾਣਕਾਰੀ ਮਿਲੇਗੀ, ਆਪਣੀ ਪੈਂਤੀ ਅੱਖਰੀ ਦੀ ਪਹਿਚਾਣ ਹੋਵੇਗੀ। ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਦੇਖ ਪਾ ਰਹੇ ਹੋ ਜੀ, ਦਿਖਾਇਆ ਜਾਵੇ ਥੋੜ੍ਹਾ ਲੱਗੇ ਕਰ, ਬਹੁਤ ਵਧੀਆ ਤਰੀਕੇ ਦੇ ਨਾਲ ਫੱਟੀ ਬਣਾਈ ਹੋਈ ਹੈ। ਫੱਟੀ ਦੇ ਉੱਤੇ ਪੈਂਤੀ ਅੱਖਰੀ ਲਿਖੀ ਗਈ ਹੈ ਤੇ ਨਾਲ ਦੀ ਨਾਲ ਆਪਣੇ ਅਧਿਆਪਕਾਂ ਦਾ ਜਿਹੜਾ ਚਿੱਤਰਨ ਉਹ ਵੀ ਕੀਤਾ ਗਿਆ ਕਿ ਕਿਵੇਂ ਆਪਣੇ ਅਧਿਆਪਕ ਸਾਨੂੰ ਪੜ੍ਹਾਉਂਦੇ ਨੇ। ਤੇ ਜੇ ਖਾਸ ਤੌਰ ਤੇ ਗੱਲ ਕਰ ਦਿੱਤੀ ਜਾਵੇ ਇਸ ਫੱਟੀ ਦੀ, ਤੇ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਪੀੜ੍ਹੀ ਹੈ ਜਾਂ ਬੱਚੇ ਨੇ, ਉਹਨਾਂ ਨੂੰ ਸ਼ਾਇਦ ਇਸ ਫੱਟੀ ਦੇ ਬਾਰੇ ਨਾ ਪਤਾ ਹੋਵੇ। ਫੱਟੀ ਲੱਕੜ ਦਾ ਇੱਕ ਟੁਕੜਾ ਹੁੰਦੀ ਸੀਗੀ, ਪੀਸ ਹੁੰਦੀ ਸੀਗੀ। ਤੁਸੀਂ ਦੇਖ ਪਾ ਰਹੇ ਜਿਸ ਤਰ੍ਹਾਂ ਸ਼ਕਲ ਬਣਾਈ ਹੋਈ ਹੈ ਆਇਤਾਕਾਰ, ਉੱਪਰ ਇਹਦੇ ਇੱਕ ਹੈਂਡਲ ਬਣਿਆ ਹੁੰਦਾ ਹੈ ਜਿਸ ਨੂੰ ਫੱਟੀ ਕਿਹਾ ਜਾਂਦਾ ਹੈ। ਅੱਜ ਕੱਲ੍ਹ ਬੱਚੇ ਪੈਨਸਲ ਦਾ ਇਸਤੇਮਾਲ ਕਰਦੇ ਆ, ਸ਼ਾਇਦ ਸਲੇਟਾਂ ਦਾ ਵੀ ਕਰਦੇ ਹੋਣ, ਪਰ ਥੋੜ੍ਹਾ ਜਿਹਾ ਪਿੱਛੇ ਚਲਾ ਜਾਈਏ ਤਾਂ ਫੱਟੀ ਨੂੰ ਵਰਤਿਆ ਜਾਂਦਾ ਸੀਗਾ ਆਪਣੀ ਲਿਖਾਈ ਨੂੰ ਸੁੰਦਰ ਬਣਾਉਣ ਦੇ ਲਈ। ਫੱਟੀ ਨੂੰ ਪਹਿਲਾਂ ਪੋਚਿਆ ਜਾਂਦਾ ਸੀਗਾ। ਗਾਚਣੀ ਸ਼ਾਇਦ ਬੱਚਿਆਂ ਨੇ ਨਾ ਸੁਣੀ ਹੋਵੇ, ਗਾਚੀ ਦੇ ਨਾਲ ਉਸਨੂੰ ਪੋਚਿਆ ਜਾਂਦਾ ਸੀਗਾ। ਫਿਰ ਸੂਰਜ ਦੇਵਤਾ ਨੂੰ ਅਰਜ਼ੀ ਕੀਤੀ ਜਾਂਦੀ ਸੀ ਕਿ ਸੂਰਜਾ ਸੂਰਜਾ ਫੱਟੀ ਸੁਕਾ। ਫਿਰ ਫੱਟੀ ਸੁਕਾ ਕੇ ਉਸਦੇ ਉੱਤੇ ਕਾਨੇ ਦੀ ਕਲਮ ਦੇ ਨਾਲ ਪੰਜਾਬੀ ਅੱਖਰੀ, ਜਿਹੜੇ ਆਪਣੇ ਪੰਜਾਬੀ ਪੈਂਤੀ ਅੱਖਰੀ ਹੈ, ਉਹ ਲਿਖੀ ਜਾਂਦੀ ਸੀਗੀ। ਸ਼ਾਇਦ ਹੀ ਅੱਜ ਦੇ ਬੱਚੇ ਜਿਹੜੇ ਉਹਨਾਂ ਨੂੰ ਇਸ ਬਾ ਇਸ ਉਹਨਾਂ ਨੂੰ ਇਸ ਗੱਲ ਦਾ ਇਲਮ ਹੋਵੇਗਾ ਜਾਂ ਜਾਣਕਾਰੀ ਹੋਵੇਗੀ ਕਿ ਫੱਟੀ ਵੀ ਕੋਈ ਹੋਇਆ ਕਰਦੀ ਸੀਗੀ। ਫੱਟੀ ਨੂੰ ਪ੍ਰਮੋਟ ਕਰਦੇ ਆ, ਪੰਜਾਬੀ ਬੋਲੀ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਹੋਇਆ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪਹਿਲ ਕਦਮੀ ਕੀਤੀ ਗਈ ਹੈ। ਤੁਹਾਨੂੰ ਦਿਖਾ ਇਸ ਵਕਤ ਦੀਆਂ ਤਸਵੀਰਾਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਿਖਿਆ ਗਿਆ ਹੈ, ਹੱਥ ਅੰਬਰ ਨੂੰ ਲਾਉਣਾ ਚਾਹੀਦਾ ਹੈ, ਦਾਜ ਭਾਵੇਂ ਨਾ ਦਿਓ ਪਰ ਧੀਆਂ ਨੂੰ ਪੜ੍ਹਾਉਣਾ ਚਾਹੀਦਾ। ਪੰਜਾਬੀ ਸਿਰਫ ਇੱਕ ਬੋਲੀ ਨਹੀਂ, ਸਾਡੀ ਪਹਿਚਾਣ ਹੈ। ਬੇਟੀ ਨੂੰ ਨਾ ਸਮਝੋ ਭਾਰ, ਅੱਗੇ ਲਿਖਿਆ ਹੈ, ਜੀਵਨ ਦਾ ਹੈ ਇਹ ਆਧਾਰ, ਪੰਜਾਬੀ ਨੂੰ ਨਾ ਸਮਝੋ ਭਾਰ, ਜੀਵਨ ਦਾ ਹੈ ਇਹ ਆਧਾਰ। ਬਹੁਤ ਵਧੀਆ ਜਿਹੜੇ ਇੱਥੇ ਸਲੋਗਨ ਲਿਖੇ ਗਏ ਨੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਹੋਏ। ਤੇ ਇੱਧਰ ਦੇਖ ਪਾ ਰਹੇ ਹੋ ਜੀ, ਇੱਧਰ ਮਾਨਯੋਗ ਸ੍ਰੀ ਰਮਨ ਬਹਿਲ ਜੀ, ਸਾਡੇ chairman Punjab health system corporation ਜੀ ਵੱਲੋਂ ਇਸ ਦਾ ਜਿਹੜਾ ਮਹੂਰਤ ਕੀਤਾ ਗਿਆ ਸੀਗਾ, ਉਦਘਾਟਨ ਕੀਤਾ ਗਿਆ ਸੀਗਾ। ਮਾਨਯੋਗ ਡਿਪਟੀ ਕਮਿਸ਼ਨਰ
ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ ਚੌਂਕ ਬਣਾ ਕੇ।
ਸ੍ਰੀ ਉਮਾ ਸ਼ੰਕਰ ਗੁਪਤਾ ਜੀ ਆਈਏਐਸ ਵੱਲੋਂ
ਮਾਂ ਬੋਲੀ ਸਾਡੀ ਪੰਜਾਬੀ, ਲੋਕਾਂ ਦੇ ਵਿੱਚ ਵਧੀਆ ਜਾਊਗਾ ਸੰਦੇਸ਼, ਇਹ ਲੋਕਾਂ ਦੇ ਵਿੱਚ ਵਧੀਆ ਸੰਦੇਸ਼ ਜਾਊਗਾ
ਉਹਨਾਂ ਦੇ ਹਾਜ਼ਰੀ ਵਿੱਚ ਜਿਹੜਾ ਇਹਦਾ ਉਦਘਾਟਨ ਹੋਇਆ ਸੀਗਾ। ਬਾਕੀ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ, ਜਾਓ।
ਜਿਹੜੇ ਬਾਹਰੋਂ ਆਉਣ ਦੇਖਣਗੇ ਲੋਕੀ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀ ਨੂੰ ਇੰਨਾ ਉੱਪਰ ਨਹੀਂ ਖਿੱਚਿਆ ਜਾ ਰਿਹਾ, ਪੰਜਾਬੀ ਦਿਨੋਂ ਦਿਨ ਨੀਚੇ ਜਾ ਰਹੀ ਹੈ।
ਮੇਰਾ ਮਕਸਦ ਸੀਗਾ ਤੁਹਾਨੂੰ ਦਿਖਾਉਣਾ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦਾ ਹੋਇਆ ਚੌਂਕ ਬਰਿਆਰ ਚੌਂਕ।
ਆਹ ਦੇਖ ਕੇ ਪੰਜਾਬੀ ਲੋਕਾਂ 'ਚ ਆਊਗਾ ਸੰਦੇਸ਼, ਵਧੀਆ ਸੰਦੇਸ਼ ਜਾਏਗਾ ਲੋਕਾਂ 'ਚ।
ਦੇਖਣ ਦੇ ਲਈ ਧੰਨਵਾਦ ਤੁਹਾਡਾ। ਠੀਕ ਹੈ ਜੀ।
ਹਾਂਜੀ,
ਹੋਰ ਤੁਸੀਂ ਚਾਹੁੰਦੇ ਪ੍ਰਸ਼ਾਸਨ ਨੂੰ ਹੋਰ ਕੀ ਕਦਮ ਚੁੱਕਣੇ ਚਾਹੀਦੇ ਨੇ? ਹੋਰ ਕੋਈ ਸਲਾਹ ਕੋਈ ਤੁਹਾਡੀ ਕੋਈ?
ਵਧੀਆ ਵਧੀਆ ਪੰਜਾਬ ਮਾਂ ਬੋਲੀ ਪੰਜਾਬੀ 'ਚ ਸਾਰੇ ਚੌਂਕਾਂ 'ਚ ਨਿ- ਲਿਖੇ ਨੇ ਨਾਮ ਚਾਹੀਦੇ ਆ, ਜਿਹੜੇ ਇੰਗਲਿਸ਼ 'ਚ ਲਿਖੇ ਹੋਏ ਆ ਪੰਜਾਬੀ 'ਚ ਹੋਣੇ ਚਾਹੀਦੇ ਆ।
ਠੀਕ ਹੈ,
ਹਾਂਜੀ
ਓਕੇ ਜੀ, ਧੰਨਵਾਦ।
ਹਾਂਜੀ।